ਮੈਂ ਕਿਹਾ ਸੀ ਝਮੱਕਾ ਨਹੀਂ ਮਾਰਨ ਦੇਵਾਂਗੇ। ਤੇ ਬਿਜਲੀ ਫ੍ਰੀ ਆ ਰਹੀ ਹੈ ਨਾ, ਫ੍ਰੀ ਆ ਰਹੀ ਹੈ ਨਾ। ਨਾਲੇ ਹਰੇਕ ਨੂੰ, ਕੋਈ ਜਿਹੜਾ ਮਰਜ਼ੀ ਘਰ ਹੈ, ਛੇ ਸੌ ਯੂਨਿਟ ਹੈ, ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, ਪੰਜ ਸੌ ਨੱਬੇ ਪਚਾਨਵੇਂ ਰੱਖ ਲਓ, ਜਿਹੜਾ ਮਰਜ਼ੀ ਘਰ ਹੈ, ਬਿਜਲੀ ਦਾ ਬਿੱਲ ਨਹੀਂ ਆਊਗਾ। ਹੁਣ ਤੱਕ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਇਹ ਆਰਡਰ ਕਰਤੇ ਸਾਰੇ ਸਰਕਾਰੀ ਹਸਪਤਾਲਾਂ ਦਾ, ਚਾਹੇ ਉਹ ਸਬ ਤਹਿਸੀਲ ਦਾ, ਚਾਹੇ ਤਹਿਸੀਲ ਦਾ, ਚਾਹੇ ਜ਼ਿਲ੍ਹੇ ਦਾ, ਸੀਐਮਓ ਤੇ ਐਸਐਮਓ ਜਿਹੜੇ ਵੱਡੇ ਡਾਕਟਰ ਨੇ, ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਇਹ ਆਰਡਰ ਕਰਤੇ ਕਿ ਇੱਕ ਵੀ ਦਵਾਈ ਤੁਸੀਂ ਆਪਣੀ ਪਰਚੀ ਤੇ ਉਹ ਨਹੀਂ ਲਿਖਣੀ ਜਿਹੜੀ ਬਾਹਰੋਂ ਮਿਲਦੀ ਹੋਵੇ। ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ, ਕੋਈ ਜਿਹਦਾ ਪੈਸਾ ਨਹੀਂ ਲੱਗਦਾ, ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਤੁਹਾਡੇ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ। ਬਾਹਰ ਪ੍ਰਾਈਵੇਟ ਹਸਪਤਾਲਾਂ ਨਾਲ ਅਸੀਂ ਐਗਰੀਮੈਂਟ ਕਰ ਲਿਆ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਡਾਕਟਰ ਰਿਕਮੈਂਡ ਕਰਨਗੇ, ਉਹ ਟੈਸਟ ਤੁਸੀਂ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਪਰ ਇਸ ਕਰਕੇ ਇਲਾਜ ਨਹੀਂ ਰੁਕੂਗਾ ਕਿ ਟਾਈਮ ਤੇ ਐਕਸਰੇ ਨਹੀਂ ਹੋ ਸਕਿਆ। ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੈਂ ਮਰਜ਼ੀ ਤੇ ਮਜਬੂਰੀ, ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ ਕਿ ਮੈਨੂੰ ਛੇ ਮਹੀਨੇ ਹੋਰ ਦੇ ਦਿਓ, ਛੇ ਮਹੀਨਿਆਂ ਬਾਅਦ ਤੁਹਾਡੀ ਮਜਬੂਰੀ ਮੈਂ ਮਰਜ਼ੀ 'ਚ ਬਦਲ ਦੂੰਗਾ ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਪਹਿਲੀ ਵਾਰ ਹੋਇਆ ਪੰਜਾਬ ਨੇ ਉਲਟੀ ਗੰਗਾ ਬਹਾਈ ਹੈ। ਗੋਇੰਦਵਾਲ ਵਾਲਾ ਜੀਵੀ ਕੇ ਜਿਹੜਾ ਥਰਮਲ ਪਲਾਂਟ ਸੀ, ਉਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਤੇ ਉਹਨੂੰ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਖਰੀਦ ਲਿਆ, ਪੰਜ ਸੌ ਚਾਲੀ ਮੈਗਾਵਾਟ ਵਾਲਾ। ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ। ਪਾਣੀ ਆਊਗਾ, ਇੰਨਾ ਪਾਣੀ ਆਊਗਾ ਤਾਂ ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਧਰਤੀ ਦਾ ਪਾਣੀ ਉੱਪਰ ਆਊਗਾ। ਮੰਡੀਆਂ 'ਚ ਕਹਿਤਾ ਕੋਈ ਲੇਬਰ ਦੀ ਪ੍ਰੋਬਲਮ ਨਹੀਂ ਆਊ, ਕੋਈ ਟਰਾਂਸਪੋਰਟ ਦੀ ਪ੍ਰੋਬਲਮ ਨਹੀਂ ਆਊ। ਤੁਹਾਡਾ ਡਾਲਾ ਖੋਲਿਆ, ਨਾਲ ਦੀ ਨਾਲ ਕੰਡੇ ਤੇ ਚਲੋ ਜੀ, ਤੁਸੀਂ ਘਰੇ ਗਏ, ਰਾਤ ਨੂੰ ਘਰੇ ਗਏ ਤਿੰਨ ਟਰਾਲੀਆਂ ਲਾ ਕੇ, ਅਗਲੇ ਦਿਨ ਨੂੰ ਉੱਠੇ, ਪੈਸੇ ਤੁਹਾਡੇ ਖਾਤੇ 'ਚ। ਜਦੋਂ ਮੈਂ ਪਹਿਲੀ ਵਾਰ ਕਿਹਾ ਸੀ ਨਾ ਕਿ ਉਧਰੋਂ ਆ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ, ਮਜ਼ਾਕ ਉਡਾਉਂਦੇ ਸੀ ਇਹ ਅਕਾਲੀ ਦਲ ਵਾਲੇ ਮਜੀਠੀ ਹੋਰੀ, ਤੇ ਉਹ ਕਹ ਲੈ ਉਧਰੋਂ ਆਉਣਗੇ, ਹੈਂ ਆ ਰਹੇ ਨੇ ਨਾ ਹੁਣ ਫਿਰ ਮੁੰਡੇ ਕੁੜੀਆਂ ਇੱਥੇ ਆ ਕੇ ਕੰਮ ਕਰ ਰਹੇ ਨੇ। ਕੋਈ ਇੱਥੋਂ ਕਹਿੰਦਾ ਕਹਿੰਦਾ ਮੈਂ ਜਾਣਾ ਸੀ ਕੈਨੇਡਾ, ਬਾਪੂ ਨੇ ਕਰਜ਼ੇ ਦੇ ਪੈਸੇ ਦਾ ਪ੍ਰਬੰਧ ਕਰ ਲਿਆ ਸੀ, ਪਰ ਅਚਾਨਕ ਇੱਕ ਚਿੱਠੀ ਆ ਗਈ, ਤੂੰ ਬਿਜਲੀ ਬੋਰਡ 'ਚ ਐਸਡੀਓ ਲੱਗ ਗਿਆ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਮੈਂ ਇੱਥੇ ਕੰਮ ਕਰੂੰਗਾ ਜੀ। ਜੇ ਇੱਥੇ ਕੰਮ ਮਿਲ ਜੇ, ਨੰਬਰ ਜਿਹਦੇ ਆਉਣਗੇ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੂਗੀ, ਭਾਵੇਂ ਇੱਕ ਪਰਿਵਾਰ 'ਚ ਦੋ ਹੋਣ, ਦੋ ਦੋ ਲੈ ਲਓ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਇੱਥੇ ਫਿਰਦੀਆਂ ਹੋਣਗੀਆਂ ਗੱਡੀਆਂ ਤੁਹਾਡੇ ਲੰਘਦੀਆਂ ਹੋਣਗੀਆਂ। ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਸੱਤ ਮਿੰਟ ਇੱਕੀ ਸਕਿੰਟ ਦੀ ਐਵਰੇਜ ਆਈ ਹੈ। ਹਜੇ ਮਹੀਨਾ ਹੋਇਆ ਉਸ ਪੁਲਿਸ ਨੂੰ ਬਣੀ ਨੂੰ ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਉਹਨਾਂ ਕੋਲੇ ਗੈਸ ਕਟਰ ਨੇ, ਰੱਬ ਨਾ ਕਰੇ ਕੋਈ ਇਹੋ ਜਿਹਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ। ਹੁਣ ਤੱਕ ਕਿੰਨਾ ਫਰਕ ਪੈ ਜਾਂਦਾ ਦੇਖੋ ਜੀ। ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸ ਐਸ ਐਫ, ਪੰਦਰਾਂ ਦਿਨ ਦਾ ਮੈਨੂੰ ਡਾਟਾ ਦਿੱਤਾ ਉਹਨਾਂ ਨੇ, ਮੈਂ ਮਹੀਨੇ ਦਾ ਡਾਟਾ ਵੀ ਦੋ ਤਿੰਨ ਦਿਨਾਂ 'ਚ ਜਾਰੀ ਕਰ ਦੂੰਗਾ ਫਰਵਰੀ ਮਹੀਨੇ ਦਾ। ਪੰਦਰਾਂ ਦਿਨਾਂ 'ਚ ਉਹਨਾਂ ਨੇ ਇੱਕ ਸੌ ਚਾਰ ਬੰਦੇ, ਇੱਕ ਸੌ ਚੌਵੀ, ਇੱਕ ਸੌ ਚੌਵੀ ਬੰਦੇ ਮੌਕੇ ਤੇ ਮੱਲਮ ਪੱਟੀ ਝਰੀਟਾਂ ਝਰੂਟਾਂ ਆਈਆਂ ਸੀ, ਜ਼ਿਆਦਾ ਸੱਟਾਂ ਨਹੀਂ ਸੀ, ਉਹਨਾਂ ਦਾ ਜਿਹੜਾ ਕਰਕੇ ਇਲਾਜ ਇੱਕ ਸੌ ਚੌਵੀ ਬੰਦੇ ਘਰੇ ਚਲੇ ਗਏ। ਦੋ ਸੌ ਚਾਰ ਹਸਪਤਾਲ 'ਚ ਦਾਖਲ ਕਰਾਉਣੇ ਪਏ, ਸੱਟਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੀ। ਤੇ ਪੰਦਰਾਂ ਦਿਨਾਂ 'ਚ ਜਿੱਥੇ ਇੱਕ ਦਿਨ 'ਚ ਸਤਾਰਾਂ ਤੋਂ ਅਠਾਰਾਂ ਮੌਤਾਂ ਸੀ, ਪੰਦਰਾਂ ਦਿਨਾਂ 'ਚ ਤੇਰਾਂ ਮੌਤਾਂ ਹੋਈਆਂ ਨੇ ਜੀ। ਕਿੰਨਾ ਬੰਦਾ ਜਾਨ ਬਚ ਗਈ ਜੀ। ਡਾਕਟਰ ਨਵੇਂ ਭਰਤੀ ਕੀਤੇ ਜਾ ਰਹੇ ਨੇ ਹਜ਼ਾਰਾਂ ਦੀ ਗਿਣਤੀ 'ਚ, ਨਰਸਾਂ, ਸਟਾਫ ਹੋਰ ਰੱਖਿਆ ਜਾ ਰਿਹਾ ਹੈ। ਦਵਾਈਆਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਵੀ ਦੱਸਿਆ, ਛੱਬੀ ਜਨਵਰੀ ਤੋਂ ਇਹ ਆਰਡਰ ਕਰਤੇ ਸਾਰੇ ਸਰਕਾਰੀ ਹਸਪਤਾਲਾਂ ਦਾ, ਚਾਹੇ ਉਹ ਸਬ ਤਹਿਸੀਲ ਦਾ, ਚਾਹੇ ਤਹਿਸੀਲ ਦਾ, ਚਾਹੇ ਜ਼ਿਲ੍ਹੇ ਦਾ, ਸੀ ਐਮ ਓ ਤੇ ਐਸ ਐਮ ਓ ਜਿਹੜੇ ਵੱਡੇ ਡਾਕਟਰ ਨੇ, ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਇਹ ਆਰਡਰ ਕਰਤੇ ਕਿ ਇੱਕ ਵੀ ਦਵਾਈ ਤੁਸੀਂ ਆਪਣੀ ਪਰਚੀ ਤੇ ਉਹ ਨਹੀਂ ਲਿਖਣੀ ਜਿਹੜੀ ਬਾਹਰੋਂ ਮਿਲਦੀ ਹੋਵੇ। ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ, ਕੋਈ ਜਿਹਦਾ ਪੈਸਾ ਨਹੀਂ ਲੱਗਦਾ, ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਤੁਹਾਡੇ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ। ਕਿਉਂਕਿ ਪਤਾ ਸਾਨੂੰ ਜਦੋਂ ਰਿਸ਼ਤੇਦਾਰੀ 'ਚ ਕੋਈ ਜਾਂ ਪਰਿਵਾਰ 'ਚ ਕੋਈ ਬਿਮਾਰ ਹੋ ਜਾਂਦਾ ਸੀ, ਜਦੋਂ ਇੱਕ ਵਾਰੀ ਪਰਚੀ ਤੇ ਲਿਖ ਕੇ ਬਾਹਰ ਭੇਜਤੇ ਗਿਆ, ਹਜ਼ਾਰ ਦੋ ਹਜ਼ਾਰ ਨੂੰ ਤਾਂ ਗਏ। ਸੋ ਇਸ ਕਰਕੇ ਇਹ ਅਕਾਊਂਟੇਬਲ ਬਣਾ ਦਿੱਤੇ ਗਏ ਨੇ ਐਸ ਐਮ ਓ ਤੇ ਸੀ ਐਮ ਓ ਕਿ ਤੁਸੀਂ ਦਵਾਈਆਂ, ਅੱਛਾ ਜੇ ਉਹ ਦਵਾਈ ਬਾਹਰੋਂ ਮੰਗਾਉਣੀ ਪੈ ਰਹੀ ਹੈ, ਅਗਲੇ ਦਿਨ ਹੀ ਅਗਲੇ ਦਿਨ ਹੀ ਉਹ ਦਵਾਈ ਸਰਕਾਰ ਉਸ ਹਸਪਤਾਲ ਦੇ ਵਿੱਚ ਪਹੁੰਚਾਊਗੀ, ਤਾਂ ਕਿ ਅਗਲੇ ਦਿਨ ਉਸ ਦਵਾਈ ਵਾਸਤੇ ਵੀ ਬਾਹਰ ਨਾ ਜਾਣਾ ਪਵੇ। ਐਕਸਰੇ ਮਸ਼ੀਨਾਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਹੋਣਗੀਆਂ। ਜੇ ਕਿਸੇ ਹਸਪਤਾਲ 'ਚ ਐਕਸਰੇ ਮਸ਼ੀਨ ਹੈ ਨਹੀਂ, ਅਲਟਰਾਸਾਊਂਡ ਦੀ ਮਸ਼ੀਨ ਹੈ ਨਹੀਂ, ਬਾਹਰ ਪ੍ਰਾਈਵੇਟ ਹਸਪਤਾਲਾਂ ਨਾਲ ਅਸੀਂ ਐਗਰੀਮੈਂਟ ਕਰ ਲਿਆ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਡਾਕਟਰ ਰਿਕਮੈਂਡ ਕਰਨਗੇ ਉਹ ਟੈਸਟ ਤੁਸੀਂ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ। ਪਰ ਇਸ ਕਰਕੇ ਇਲਾਜ ਨਹੀਂ ਰੁਕੂਗਾ ਕਿ ਟਾਈਮ ਤੇ ਐਕਸਰੇ ਨਹੀਂ ਹੋ ਸਕਿਆ ਜਾਂ ਟਾਈਮ ਤੇ ਐਮ ਆਰ ਆਈ ਨਹੀਂ ਹੋ ਸਕੀ। ਬਹੁਤ ਕੀਮਤੀ ਜਾਨਾਂ ਬਚਣਗੀਆਂ।
ਕਿਉਂਕਿ ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ, ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਅੰਗ ਰੱਖਿਅਕ ਵੀ ਹੈ, ਬਾਡੀਗਾਰਡ ਵੀ ਪੰਜਾਬ ਹੀ ਹੈ। ਕਿਉਂਕਿ ਜਦੋਂ ਆਜ਼ਾਦੀ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ ਅੱਸੀ ਤੋਂ ਨੱਬੇ ਪਰਸੈਂਟ, ਉਸ ਆਜ਼ਾਦੀ ਨੂੰ ਸੰਭਾਲਣ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ ਨੇ। ਅਸੀਂ ਤਾਂ ਫੌਜ ਦੇ ਵਿੱਚ, ਅਸੀਂ ਕੁਸ਼ਤੀਆਂ ਘੋਲਾਂ ਦੇ ਵਿੱਚ, ਅਸੀਂ ਕਬੱਡੀਆਂ, ਗਿੱਧਿਆਂ, ਭੰਗੜਿਆਂ ਦੇ ਵਿੱਚ ਮੋਹਰੀ ਬੰਦੇ ਹਾਂ। ਸੋ ਸਾਨੂੰ ਤੰਦਰੁਸਤੀ ਬਹੁਤ ਜ਼ਰੂਰੀ ਹੈ। ਪੰਜਾਬ ਤੰਦਰੁਸਤ ਹੋਊਗਾ ਤਾਂ ਤਰੱਕੀ ਕਰੂਗਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਜਗ੍ਹਾ ਜਗ੍ਹਾ ਹਸਪਤਾਲ ਖੁੱਲ੍ਹ ਰਹੇ ਨੇ, ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਤੁਹਾਡੇ ਵੀ ਨੇੜੇ ਤੇੜੇ ਕਿਤੇ ਹੋਊਗਾ ਪਿੰਡਾਂ 'ਚ ਜਾਂ ਆ ਜਾਊਗਾ। ਸ਼ਾਨਦਾਰ ਮੁਹੱਲਾ ਕਲੀਨਿਕ ਨੇ, ਆਮ ਆਦਮੀ ਕਲੀਨਿਕ ਨੇ, ਕੰਪਿਊਟਰ ਲੈ ਕੇ ਬੈਠੀਆਂ ਨੇ ਉੱਥੇ ਫਾਰਮਾਸਿਸਟ ਕੁੜੀਆਂ ਮੁੰਡੇ, ਬਕਾਇਦਾ ਤੌਰ ਤੇ ਦਵਾਈ ਅੱਸੀ ਕਿਸਮ ਦੀਆਂ ਦਵਾਈਆਂ, ਅੱਸੀ ਤੋਂ ਨੱਬੇ, ਚਾਲੀ ਕਿਸਮ ਦੇ ਟੈਸਟ ਉੱਥੇ ਹੀ ਹੁੰਦੇ ਨੇ, ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ। ਹੁਣ ਤੱਕ ਇੱਕ ਕਰੋੜ ਤੋਂ ਵੱਧ ਬੰਦਾ ਇਹਨਾਂ ਕਲੀਨਿਕਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਕੇ ਜਾਂ ਤਾਂ ਠੀਕ ਹੋ ਕੇ ਚਲਾ ਗਿਆ ਜਾਂ ਫਿਰ ਉਹਨੂੰ ਹਸਪਤਾਲ ਵੱਡੇ 'ਚ ਜਾਣ ਦੀ ਲੋੜ ਨਹੀਂ ਪਈ। ਕੱਲੀ ਮੈਂ ਹੈਲਥ ਦੀ ਗੱਲ ਕਰ ਰਿਹਾ ਅਜੇ। ਇਹਦੇ ਨਾਲ ਸਾਨੂੰ ਇੱਕ ਹੋਰ ਫਾਇਦਾ ਹੋਊਗਾ। ਜੋ ਜਿਹੜਾ ਮੁੱਖ ਮੰਤਰੀ ਹੁੰਦਾ ਉਹਦਾ ਕੰਮ ਸਰੋਪੇ ਪਾਉਣਾ ਨਹੀਂ ਹੁੰਦਾ, ਉਹਦਾ ਕੰਮ ਇੱਧਰੋਂ ਐਮ ਐਲ ਏ ਪੱਟ ਲਓ, ਇੱਧਰੋਂ ਐਮ ਐਲ ਏ, ਉਹ ਨਹੀਂ ਹੁੰਦਾ। ਉਹਦਾ ਕੰਮ ਹੁੰਦਾ ਵਿਜ਼ਨ ਬਣਾਵੇ ਆਪਣੇ ਆਪਣੇ ਸੂਬੇ ਦੀ ਜਨਤਾ ਲਈ, ਆਉਣ ਵਾਲੇ ਫਿਊਚਰ ਦੇ ਲਈ ਕਿਵੇਂ ਪਬਲਿਕ ਨੂੰ, ਕਿਵੇਂ ਲੋਕਾਂ ਦੀ ਤਰੱਕੀ ਹੋ ਸਕਦੀ ਹੈ, ਜੀਵਨ ਪੱਧਰ ਉੱਚਾ ਚੱਕਿਆ ਜਾ ਸਕਦਾ ਹੈ, ਉਹਦਾ ਵਿਜ਼ਨ ਤਿਆਰ ਕਰੇ। ਆ ਜਿਹੜੇ ਆਮ ਆਦਮੀ ਕਲੀਨਿਕ ਨੇ, ਇਹਨਾਂ ਦਾ ਸਾਨੂੰ ਇੱਕ ਹੋਰ ਬਹੁਤ ਵੱਡਾ ਫਾਇਦਾ ਹੋ ਰਿਹਾ। ਫਾਇਦਾ ਇਹ ਹੋ ਰਿਹਾ, ਕੰਪਿਊਟਰ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ, ਸਾਰਾ ਹੈਲਥ ਡਾਟਾ ਸਾਡੇ ਕੋਲੇ ਆ ਗਿਆ ਹੁਣ ਤੱਕ ਡੇਢ ਸਵਾ ਕਰੋੜ ਬੰਦੇ ਦਾ। ਇਹਦੇ ਨਾਲ ਇਹ ਪਤਾ ਲੱਗ ਜੂਗਾ, ਹਜੇ ਹੋਰ ਖੁੱਲਣਗੇ, ਖੁੱਲੀ ਜਾਣਗੇ ਉਹ ਤਾਂ, ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਕਿਹੜੇ ਇਲਾਕੇ 'ਚੋਂ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਕੇਸ ਕਿਹੜੇ ਇਲਾਕੇ 'ਚੋਂ ਆ ਰਹੇ ਨੇ, ਹੈਪੇਟਾਈਟਸ ਸੀ ਬੀ ਦੇ ਕਿੰਨੇ ਕੇਸ ਕਿਹੜੇ ਇਲਾਕੇ 'ਚੋਂ ਆ ਰਹੇ ਨੇ, ਕਿਹੜੇ ਇਲਾਕੇ ਦੇ ਬੱਚਿਆਂ 'ਚ ਕਿਹੜੀ ਬਿਮਾਰੀ ਜ਼ਿਆਦਾ ਹੈ। ਇਹਦੇ ਨਾਲ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਸਪੈਸ਼ਲਿਸਟ ਹਸਪੀਟਲ ਖੋਲ੍ਹ ਸਕਦੇ ਹਾਂ। ਸਾਰਾ ਡਾਟਾ ਜਿੰਨਾ ਵੀ ਤੁਸੀਂ ਦਵਾਈ ਲਈ ਹੈ, ਜਿਹੜੀ ਵੀ ਤੁਹਾਨੂੰ ਰਿਕਮੈਂਡ ਕੀਤੀ ਹੈ, ਉਹ ਤੁਹਾਡੇ ਮੋਬਾਈਲ ਫੋਨ 'ਚ ਆ ਜੂ। ਪਾਸਵਰਡ ਤੁਹਾਡਾ ਆਪਣਾ ਹੈ। ਫਰਜ਼ ਕਰੋ ਤੁਸੀਂ ਦਵਾਈ ਇੱਥੇ ਲਈ ਹੈ, ਸ਼ੇਰੋਂ ਦੇ ਆਮ ਆਦਮੀ ਕਲੀਨਿਕ ਚੋਂ ਦਵਾਈ ਲੈ ਲਈ। ਤੁਸੀਂ ਕੋਈ ਕੰਮ ਇਹੋ ਜਿਹਾ ਕਰਦੇ ਹੋ, ਟਰੱਕ ਚਲਾਉਂਦੇ ਹੋ ਜਾਂ ਕੋਈ ਹੋਰ ਕੰਮ ਹੈ, ਤੁਹਾਨੂੰ ਬਾਹਰ ਜਾਣਾ ਪੈਂਦਾ, ਤੁਸੀਂ ਯੂਪੀ ਗਏ, ਉੱਥੇ ਥੋੜ੍ਹਾ ਕੋਈ ਰੱਬ ਨਾ ਕਰੇ ਕੋਈ ਦਿੱਕਤ ਆਈ ਸਿਹਤ ਨੂੰ, ਤੁਸੀਂ ਡਾਕਟਰ ਕੋਲੇ ਗਏ, ਡਾਕਟਰ ਨੇ ਕਿਹਾ ਵੀ ਕਿਹੜੀ ਦਵਾਈ ਖਾਨਾ ਹੈ, ਤਾਂ ਤੁਹਾਨੂੰ ਘਰੋਂ ਪਰਚੀ ਮੰਗਾਉਣ ਦੀ ਜਾਂ ਕੋਈ ਉਹ ਕਰਨ ਦੀ ਲੋੜ ਨਹੀਂ। ਤੁਸੀਂ ਮੋਬਾਈਲ ਖੋਲੋਗੇ ਜੀ, ਆਹ ਮੇਰਾ ਰਿਕਾਰਡ ਹੈ ਜੀ, ਆਹ ਦਵਾਈ ਮੈਂ ਲੇਟੈਸਟ ਹਫ਼ਤਾ ਪਹਿਲਾਂ ਲਈ ਹੋਈ ਹੈ, ਨਾਲ ਦੀ ਨਾਲ ਉਹ ਡਾਕਟਰ ਤੁਹਾਨੂੰ ਉੱਥੇ ਦਵਾਈ ਦੇ ਦਊਗਾ, ਚਾਹੇ ਜਿੱਥੇ ਮਰਜ਼ੀ ਦੇਸ਼ ਦੇ ਵਿੱਚ ਤੁਸੀਂ ਹੋਵੋ। ਫਿਰ ਸਿਹਤ ਨਾਲ ਹੀ ਸੰਬੰਧਿਤ ਇੱਕ ਹੋਰ ਕੰਮ ਸ਼ੁਰੂ ਕੀਤਾ, ਐਸ ਐਸ ਐਫ, ਸੜਕ ਸੁਰੱਖਿਆ ਫੋਰਸ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸ ਐਸ ਐਫ। ਇੱਥੇ ਫਿਰਦੀਆਂ ਹੋਣਗੀਆਂ ਗੱਡੀਆਂ ਤੁਹਾਡੇ, ਲੰਘਦੀਆਂ ਹੋਣਗੀਆਂ। ਜਦੋਂ ਮੈਂ ਅਠਾਰਾਂ ਦੇ ਵਿੱਚ ਐਮ ਪੀ ਸੀ, ਮੈਂ ਇੱਕ ਡਾਟਾ ਕਢਾਇਆ ਪਾਰਲੀਮੈਂਟ ਚੋਂ, ਉਸ ਵੇਲੇ ਚੌਦਾਂ ਮੌਤਾਂ ਇੱਕ ਦਿਨ ਚ ਔਨ the spot ਪੰਜਾਬ 'ਚ ਸੀ, ਨੰਬਰ ਵਨ ਸੀ ਦੇਸ਼ 'ਚ। ਚੌਦਾਂ ਬੰਦੇ ਇੱਕ ਦਿਨ 'ਚ ਮਰਦੇ ਸੀ ਔਨ the spot. ਜਦੋਂ ਹੁਣ ਕਢਾਇਆ ਤਾਂ ਹੁਣ ਉਹ ਸਤਾਰਾਂ ਹੋ ਗਏ। ਸਤਾਰਾਂ ਨੂੰ ਕਰ ਲਓ, ਸਤਾਰਾਂ ਅਠਾਰਾਂ ਨੂੰ ਕਰ ਲਓ ਤੁਸੀਂ ਤੀਹ ਨਾਲ ਗੁਣਾ ਮਹੀਨੇ ਦੇ ਪੰਜ ਸੌ ਚਾਲੀ, ਪੰਜ ਸੌ ਚਾਲੀ ਨੂੰ ਬਾਰਾਂ ਨਾਲ ਗੁਣਾ ਕਰੋ, ਸਾਲ ਦਾ ਕੱਢਣਾ, ਮਤਲਬ ਪੈਂਹਠ ਸੌ ਤੋਂ ਦੇ ਨੇੜੇ ਤੇੜੇ ਸਾਢੇ ਛੇ ਹਜ਼ਾਰ ਬੰਦਾ ਸੜਕਾਂ ਤੇ ਮਰ ਜਾਂਦਾ ਇੱਕ ਸਾਲ 'ਚ। ਬਾਕੀ ਜਿਹੜੇ ਜ਼ਖਮੀ ਹੋ ਜਾਂਦੇ ਨੇ, ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਮੰਜੇ ਤੇ ਪੈ ਜਾਂਦੇ ਨੇ, ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਔਰ ਇਹਨੂੰ ਆਪਾਂ ਕਿਸਮਤ ਕਹਿ ਕੇ ਕਰ ਦਿੰਦੇ ਹਾਂ ਵੀ ਭਾਈ ਇਹਦੀ ਕਿਸਮਤ ਐਂ ਲਿਖੀ ਹੋਈ ਸੀ। ਕਿਉਂ ਲਿਖੀ ਹੋਈ ਸੀ? ਨਹੀਂ, ਕਿਤੇ ਨਾ ਕਿਤੇ ਉਹ 'ਚ ਵੀ ਹਿਊਮਨ ਐਰਰ ਤੋਂ ਅਸੀਂ ਪੁਲਿਸ ਲਾਈ ਆ। ਹੁਣ ਉਹ ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਸੱਤ ਮਿੰਟ ਇੱਕੀ ਸਕਿੰਟ ਦੀ ਐਵਰੇਜ ਆਈ ਹੈ, ਹਜੇ ਮਹੀਨਾ ਹੋਇਆ ਉਸ ਪੁਲਿਸ ਨੂੰ ਬਣੀ ਨੂੰ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਉਹਨਾਂ ਕੋਲੇ ਗੈਸ ਕਟਰ ਨੇ, ਰੱਬ ਨਾ ਕਰੇ ਕੋਈ ਇਹੋ ਜਿਹਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ। ਹੁਣ ਤੱਕ ਕਿੰਨਾ ਫਰਕ ਪੈ ਜਾਂਦਾ ਦੇਖੋ ਜੀ। ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸ ਐਸ ਐਫ, ਪੰਦਰਾਂ ਦਿਨ ਦਾ ਮੈਨੂੰ ਡਾਟਾ ਦਿੱਤਾ ਉਹਨਾਂ ਨੇ, ਮੈਂ ਮਹੀਨੇ ਦਾ ਡਾਟਾ ਵੀ ਦੋ ਤਿੰਨ ਦਿਨਾਂ 'ਚ ਜਾਰੀ ਕਰ ਦੂੰਗਾ ਫਰਵਰੀ ਮਹੀਨੇ ਦਾ। ਪੰਦਰਾਂ ਦਿਨਾਂ 'ਚ ਉਹਨਾਂ ਨੇ ਇੱਕ ਸੌ ਚਾਰ ਬੰਦੇ, ਇੱਕ ਸੌ ਚੌਵੀ, ਇੱਕ ਸੌ ਚੌਵੀ ਬੰਦੇ ਮੌਕੇ ਤੇ ਮੱਲਮ ਪੱਟੀ, ਝਰੀਟਾਂ ਝਰੂਟਾਂ ਆਈਆਂ ਸੀ, ਜ਼ਿਆਦਾ ਸੱਟਾਂ ਨਹੀਂ ਸੀ, ਉਹਨਾਂ ਦਾ ਜਿਹੜਾ ਕਰਕੇ ਇਲਾਜ ਇੱਕ ਸੌ ਚੌਵੀ ਬੰਦੇ ਘਰੇ ਚਲੇ ਗਏ। ਦੋ ਸੌ ਚਾਰ ਹਸਪਤਾਲ 'ਚ ਦਾਖਲ ਕਰਾਉਣੇ ਪਏ, ਸੱਟਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੀ। ਤੇ ਪੰਦਰਾਂ ਦਿਨਾਂ 'ਚ ਜਿੱਥੇ ਇੱਕ ਦਿਨ 'ਚ ਸਤਾਰਾਂ ਤੋਂ ਅਠਾਰਾਂ ਮੌਤਾਂ ਸੀ, ਪੰਦਰਾਂ ਦਿਨਾਂ 'ਚ ਤੇਰਾਂ ਮੌਤਾਂ ਹੋਈਆਂ ਨੇ ਜੀ। ਕਿੰਨਾ ਬੰਦਾ ਜਾਨ ਬਚ ਗਈ ਜੀ। ਤੇ ਨਾਲ ਜਿਹੜੇ ਟਰੱਕ, ਖੜਾ ਟਰੱਕ ਹੈ ਕੋਈ ਖਰਾਬ ਹੋ ਗਿਆ, ਆਪਾਂ ਅਕਸਰ ਸੁਣਦੇ ਖਬਰਾਂ, ਖੜੇ ਹੋਏ ਟਰੱਕ ਦੇ ਪਿੱਛੋਂ ਗੱਡੀ ਟਰੱਕ ਦੇ ਥੱਲੇ ਵੜ ਗਈ, ਸਾਰੇ ਦਾ ਸਾਰਾ ਟੱਬਰ ਖਤਮ, ਟੱਬਰਾਂ ਦੇ ਟੱਬਰ ਖਤਮ ਹੋ ਜਾਂਦੇ ਸੀ।
ਸੋ ਇਹ ਚੀਜ਼ ਮੈਨੂੰ ਬਹੁਤ ਪਿੰਚ ਕਰਦੀ ਸੀ, ਯਾਰ ਇਸ ਕੰਮ 'ਚ ਕਿਉਂ ਨੰਬਰ ਵਨ ਆ ਅਸੀਂ, ਮਰਨ 'ਚ ਵੀ ਨੰਬਰ ਵਨ ਐਕਸੀਡੈਂਟਾਂ 'ਚ, ਤੇ ਘਟਾਉਣਾ ਹੈ। ਤੁਸੀਂ ਦੇਖਿਓ ਸੀ ਹੁਣ ਅਗਲੇ ਮਹੀਨੇ ਦਾ ਡਾਟਾ ਆਊਗਾ। ਆ ਵੀ ਮੇਰੇ ਪਹਿਲੇ ਦਿਨੋਂ ਮੇਰੇ ਏਜੰਡੇ 'ਤੇ ਹੈ। ਥੋੜ੍ਹੀਆਂ ਜਿਹੀਆਂ ਕੁਛ ਦਿੱਕਤਾਂ ਨੇ, ਠੀਕ ਹੋਊਗਾ, ਕਿਉਂਕਿ ਮੈਂ ਤਾਂ ਇੱਥੇ ਸ਼ਹਿਰ 'ਚ ਕਸਬੇ 'ਚ ਰਹਿੰਦਾ ਰਿਹਾ, ਰੋਜ਼ ਖਬਰਾਂ ਸੁਣਦੇ ਰਹੇ ਹਾਂ। ਆਹ ਜਿਹੜਾ ਮੋੜ ਹੈ, ਆਹ ਜਿਹੜਾ ਐਸ ਮੋੜ ਹੈ ਨਾ, ਤੁਸੀਂ ਦੇਖ ਲਓ ਹਫ਼ਤੇ 'ਚ ਘੱਟੋ ਘੱਟ ਇੱਕ ਦੋ ਤਾਂ ਮੌਤਾਂ ਹੁੰਦੀਆਂ ਹੀ ਹੁੰਦੀਆਂ ਨੇ। ਇਹਨੂੰ ਸਿੱਧਾ ਕਰਨਾ ਹੈ, ਇੱਕ ਦੋ ਦਿੱਕਤਾਂ ਜਿਹੀਆਂ ਨੇ ਬਸ। ਅਸੀਂ ਅਕਵਾਇਰ ਕਰਾਂਗੇ, ਜ਼ਮੀਨ ਅਕਵਾਇਰ ਕਰਾਂਗੇ, ਤੇ ਜਿਹੜੀ ਉਹ ਪਹਿਲਾਂ ਵਾਲੀ ਆ ਉਹ ਉਹਨਾਂ ਦੇ ਮਾਲਕਾਂ ਨੂੰ ਛੱਡ ਦਾਂਗੇ ਕਿ ਤੁਸੀਂ ਇੱਧਰ ਦੀ ਬਜਾਏ ਇੱਧਰ ਹੋ ਜਾਓ। ਪੁੰਨ ਵਾਲਾ ਹੀ ਕੰਮ ਹੈ, ਕਿੰਨੀਆਂ ਜਾਨਾਂ ਬਚਣਗੀਆਂ। ਹਰੇਕ ਹਫ਼ਤੇ ਆਪਾਂ ਇੱਥੇ ਮੌਤਾਂ ਦੇਖਦੇ, ਕਿੰਨਾ ਖੂਨੀ ਮੋੜ ਹੋ ਗਿਆ ਹੈ। ਪੰਜਾਬ 'ਚ ਇੱਕ ਸੌ ਅਠੱਤੀ ਨੇ ਇਹੋ ਜਿਹੇ, ਇੱਕ ਸੌ ਅਠੱਤੀ ਪੁਆਇੰਟ ਨੇ ਜਿੱਥੇ ਮੌਤਾਂ ਜ਼ਿਆਦਾ ਹੁੰਦੀਆਂ। ਇਕੱਲਾ ਬੋਰਡ ਲਾ ਕੇ ਨਹੀਂ ਹਟਣਾ ਵੀ ਸਾਵਧਾਨ ਅੱਗੇ ਖਤਰਨਾਕ ਮੋੜ ਹੈ, ਐਂ ਬੋਰਡ ਲਾ ਕੇ ਨਹੀਂ ਕੰਮ ਚੱਲਣਾ। ਸਿੱਧਾ ਕਰੋ ਜੀ ਉਸ ਉਹ ਸੜਕ ਨੂੰ ਸਿੱਧਾ ਕਰੋ, ਜੋ ਮਰਜ਼ੀ ਖਰਚਾ ਹੁੰਦਾ ਹੋਵੇ, ਬੰਦੇ ਦੀ ਜਾਨ ਤੋਂ ਕੁਝ ਵੀ ਕੀਮਤੀ ਨਹੀਂ ਹੈਗਾ। ਫਿਰ ਸਕੂਲਾਂ 'ਤੇ ਆ ਜਾਓ, ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੈਂ ਮਰਜ਼ੀ ਤੇ ਮਜਬੂਰੀ, ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਗਰੀਬ ਦਾ ਕੋਈ ਬਿਮਾਰ ਹੋ ਜੇ ਪਰਿਵਾਰ 'ਚ ਮੈਂਬਰ, ਉਹਦੀ ਮਜਬੂਰੀ ਹੈ ਕਿ ਉਹ ਪ੍ਰਾਈਵੇਟ ਜਾਣਾ ਪਊਗਾ ਕਿਉਂਕਿ ਸਰਕਾਰੀ 'ਚ ਇਲਾਜ ਹੈ ਨਹੀਂ। ਉਹਦੀ ਮਜਬੂਰੀ ਹੈ ਕਿ ਉਹਨੂੰ ਪੈਸੇ ਦੇਣੇ ਪੈਣਗੇ। ਅੱਜ ਗਰੀਬ ਨੇ ਬੱਚਾ ਪੜ੍ਹਾਉਣਾ, ਉਹਦੀ ਮਜਬੂਰੀ ਹੈ ਕਿ ਪ੍ਰਾਈਵੇਟ 'ਚ ਪੜ੍ਹਾਉਣਾ ਪਊ, ਸਰਕਾਰੀ ਸਕੂਲਾਂ 'ਚ ਪੜ੍ਹਾਈ ਹੈ ਨਹੀਂ। ਤੁਸੀਂ ਮੈਨੂੰ ਛੇ ਮਹੀਨੇ ਹੋਰ ਦੇ ਦਿਓ, ਛੇ ਮਹੀਨਿਆਂ ਬਾਅਦ ਤੁਹਾਡੀ ਮਜਬੂਰੀ ਮੈਂ ਮਰਜ਼ੀ 'ਚ ਬਦਲ ਦੂੰਗਾ ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਬਿਲਕੁਲ ਉਸੇ ਤਰ੍ਹਾਂ ਸਕੂਲਾਂ ਦਾ ਕਿ ਇਲਾਜ ਹਸਪਤਾਲਾਂ ਦਾ ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ ਕਰਾ ਲਓ, ਇਲਾਜ ਇੱਕੋ ਜਿਹਾ, ਇਲਾਜ ਇੱਕੋ ਜਿਹਾ, ਤੇ ਤੁਹਾਡੀ ਮਜਬੂਰੀ ਨਹੀਂ ਰਹੂਗੀ ਕਿ ਇੱਥੇ ਯਾਰ ਇੱਥੇ ਇਲਾਜ ਕਰਾਉਣਾ ਪੈਣਾ। ਮਜਬੂਰੀ ਨੂੰ ਮਰਜ਼ੀ 'ਚ ਬਦਲਾਂਗੇ। ਇਹ ਵਿਜ਼ਨ ਲੈ ਕੇ ਤੁਰੇ ਹੋਏ ਹਾਂ। ਪੈਸੇ ਕਮਾਉਣ ਵਾਲੇ ਕੰਮ ਤਾਂ ਭਾਈ ਛੱਡੀ ਫਿਰਦੇ ਹਾਂ। ਤੁਸੀਂ ਤਾਂ ਮੈਨੂੰ ਜਾਣਦੇ ਹੋ, ਅੱਧਿਆਂ ਤੋਂ ਵੱਧ ਤਾਂ ਮੈਂ ਪਰਸਨਲ ਜਾਣਦਾ, ਸਾਰੇ ਮੇਰੇ ਸਾਹਮਣੇ ਬੈਠੇ ਨੇ। ਮੈਂ ਕਲਾਕਾਰੀ ਦੇ ਵਿੱਚ ਤੁਸੀਂ ਮੈਨੂੰ ਕਿੰਨਾ ਪਿਆਰ ਦਿੱਤਾ, ਸਾਢੇ ਸਤਾਰਾਂ ਸਾਲ ਦਾ ਸੀ ਮੈਂ ਉਦੋਂ। ਇੱਥੋਂ ਸੰਦੀਪ ਤੇ ਪ੍ਰੀਤ ਦੋ ਬੱਸਾਂ ਚੱਲਦੀਆਂ ਹੁੰਦੀਆਂ ਸੀ, ਇੱਥੋਂ ਹੀ ਚੜ੍ਹ ਕੇ ਜਾਂਦੇ ਹੁੰਦੇ ਸੀ ਸੁਨਾਮ ਨੂੰ, ਤੇ ਫਿਰ ਜਾਂ ਸਿੱਧੂ ਜਾਂਦੀ ਹੁੰਦੀ ਸਾਡੇ ਪਿੰਡ ਨੂੰ ਢਾਈ ਵਜੇ। ਇਸ ਕਰਕੇ ਮੈਂ ਇਹਨਾਂ ਪਿੰਡਾਂ 'ਚ ਪਲਿਆ ਹੋਇਆ, ਮੈਨੂੰ ਪਤਾ ਹੈ ਕਿ ਕਿ ਜ਼ਿੰਦਗੀ ਕਿਵੇਂ ਜ ਮਜਬੂਰੀ ਬਣ ਜਾਂਦੀ ਹੈ ਕਿ ਪੈਸੇ ਨਹੀਂ ਹੈਗੇ, ਧੀ ਦਾ ਵਿਆਹ ਨਹੀਂ ਹੁੰਦਾ, ਕਰਜ਼ਾ ਚੱਕਣਾ ਪੈਂਦਾ। ਸੋ ਰੋਜ਼ਗਾਰ ਦੇਣ ਦਾ ਫੈਸਲਾ ਕੀਤਾ ਹੋਇਆ ਜੀ।
ਹੁਣ ਤੱਕ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਮੈਨੂੰ ਮਿਲਦੇ ਹੁੰਦੇ ਆ ਕਈ। ਕੋਈ ਵੀਰ ਦਾ ਸੀ ਮੁੰਡਾ ਇੱਕ। ਹੁਣ ਪਿੰਡਾਂ ਦੇ ਵਿੱਚ ਇਹ ਕੰਪੀਟੀਸ਼ਨ ਹੈ ਕਿ ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ ਨੌਕਰੀ, ਸਾਡੇ ਪਿੰਡ ਦੇ ਨੂੰ ਇੰਨਿਆਂ ਨੂੰ ਮਿਲ ਗਈ, ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ। ਇਹ ਪਹਿਲਾਂ ਕਿਉਂ ਨਹੀਂ ਹੋਈਆਂ ਬਈ ਨੌਕਰੀਆਂ? ਪੋਸਟਾਂ ਤਾਂ ਉਹੀ ਨੇ। ਐਦਾਂ ਹੀ ਬਿਜਲੀ ਦਾ, ਬਿਜਲੀ ਮੈਂ ਅਸੀਂ ਕਹਿੰਦੇ ਰਹੇ, ਕੇਜਰੀਵਾਲ ਸਾਹਿਬ ਜਦੋਂ ਮੇਰੇ ਨਾਲ ਆਉਂਦੇ ਸੀ, ਅਸੀਂ ਪ੍ਰਚਾਰ ਕਰਦੇ ਸੀ, ਅਸੀਂ ਕਹਿੰਦੇ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ? ਅਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਕਿੱਥੋਂ ਆਉਣਗੇ, ਕਿਉਂਕਿ ਸਾਨੂੰ ਪਤਾ ਸੀ ਪੈਸੇ ਤਾਂ ਇਹਨਾਂ ਚੋਂ ਹੀ ਆਉਣਗੇ। ਹੁਣ ਕੱਢੀ ਜਾਂਦੇ ਨਾ ਪਹਾੜਾਂ ਚੋਂ ਪੈਸੇ ਨਿਕਲ ਰਹੇ ਨੇ, ਪਹਾੜਾਂ ਚੋਂ ਕੌਰੂ ਦੇ ਖਜ਼ਾਨੇ ਉੱਥੇ ਪਏ ਨੇ ਪਹਾੜਾਂ ਚੋਂ ਨਾ ਵੱਡੇ ਵੱਡੇ ਹੋਟਲ ਬਣਾ ਲਏ, ਵੱਡੇ ਵੱਡੇ ਮਹਿਲ ਬਣਾ ਲਏ ਔਰ ਆਪਣੀਆਂ ਪਲਾਟ ਬਣਾ ਲਏ, ਫਾਰਮ ਹਾਊਸ ਬਣਾ ਲਏ ਲੋਕਾਂ ਦੇ ਪੈਸੇ ਨਾਲ। ਹੁਣ ਕਢਾ ਰਹੇ ਹਾਂ ਪੈਸੇ ਤੇ ਬਿਜਲੀ ਫ੍ਰੀ ਆ ਰਹੀ ਹੈ ਨਾ, ਫ੍ਰੀ ਆ ਰਹੀ ਹੈ ਨਾ। ਨਾਲੇ ਹਰੇਕ ਨੂੰ, ਕੋਈ ਜਿਹੜਾ ਮਰਜ਼ੀ ਘਰ ਹੈ, ਛੇ ਸੌ ਯੂਨਿਟ ਹੈ, ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, ਪੰਜ ਸੌ ਨੱਬੇ ਪਚਾਨਵੇਂ ਰੱਖ ਲਓ, ਜਿਹੜਾ ਮਰਜ਼ੀ ਘਰ ਹੈ, ਬਿਜਲੀ ਦਾ ਬਿੱਲ ਨਹੀਂ ਆਊਗਾ। ਤੇ ਇਹੀ ਖੇਤਾਂ ਵਾਲੀ ਦਾ ਮੈਂ ਕਿਹਾ ਸੀ ਝਮੱਕਾ ਨਹੀਂ ਮਾਰਨ ਦੇਵਾਂਗੇ। ਬਿਜਲੀ ਖੇਤਾਂ ਵਾਲੀ ਆਮ ਆਉਂਦੀ ਹੈ ਨਾ, ਖੇਤਾਂ ਵਾਲੀ। ਤੇ ਨਾਲੇ ਹੋਰ ਬਿਜਲੀ ਬੋਰਡ ਫਾਇਦੇ 'ਚ ਹੈ। ਤੇ ਐਤਕੀ ਪਹਿਲੀ ਵਾਰ ਹੋਇਆ, ਪੁਰਾਣਾ ਜਿਹੜਾ ਪਹਿਲਾਂ ਹੁੰਦਾ ਸੀਗਾ ਕਿ ਸਰਕਾਰ ਆਉਂਦੀ ਸੀ, ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਪ੍ਰਾਈਵੇਟ ਮਿੱਤਰਾਂ ਦੋਸਤਾਂ ਨੂੰ ਵੇਚ ਦਿੰਦੀ ਸੀ। ਪਹਿਲੀ ਵਾਰ ਹੋਇਆ ਪੰਜਾਬ ਨੇ ਉਲਟੀ ਗੰਗਾ ਬਹਾਈ ਹੈ। ਗੋਇੰਦਵਾਲ ਵਾਲਾ ਜੀਵੀ ਕੇ ਜਿਹੜਾ ਥਰਮਲ ਪਲਾਂਟ ਸੀ, ਉਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਤੇ ਉਹਨੂੰ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਖਰੀਦ ਲਿਆ, ਪੰਜ ਸੌ ਚਾਲੀ ਮੈਗਾਵਾਟ ਵਾਲਾ, ਕਿਉਂਕਿ ਕੋਲਾ ਸਾਡੇ ਕੋਲੇ ਹੈਗਾ ਆਪਣਾ। ਕੋਲੇ ਦੀ ਖਾਨ ਚਲਾ ਲਈ ਅਸੀਂ, ਕੋਲੇ ਦੀ ਖਾਨ ਅਸੀਂ ਚਲਾ ਲਈ। ਇੰਨਾ ਕੋਲਾ ਕਿ ਸਾਨੂੰ ਕਈ ਵਾਰੀ ਬੰਦ ਕਰਨਾ ਪੈਂਦਾ ਕਿ ਦੋ ਦਿਨ ਦਸ ਦਿਨ ਰੁਕ ਜਾਓ। ਪਹਿਲਾਂ ਆਪਾਂ ਕੀ ਖਬਰਾਂ ਸੁਣਦੇ ਹੁੰਦੇ ਸੀ? ਫਲਾਨੇ ਥਰਮਲ ਪਲਾਂਟ ਕੋਲੇ ਦੋ ਦਿਨ ਦਾ ਕੋਲਾ, ਪੰਜਾਬ ਛਾ ਸਕਦਾ ਹਨੇਰਾ। ਫਲਾਨੇ ਥਰਮਲ ਪਲਾਂਟ ਕੋਲੇ ਸਿਰਫ ਤਿੰਨ ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਮੱਚ ਸਕਦੀ ਹਾਹਾਕਾਰ। ਹੁਣ ਕਦੇ ਖਬਰ ਲੱਗੀ ਹੈ? ਨਾਲੇ ਤਾਂ ਬਿਜਲੀ, ਇੱਕ ਮਿੰਟ ਮੈਂ ਬੇਨਤੀ ਕਰੂੰਗਾ, ਇੱਕ ਮਿੰਟ, ਇਹ ਖਾਣ ਪੀਣ ਦਾ ਨਾ, ਹੈਲੋ, ਇਹ ਬਾਅਦ ਚ ਕਰ ਦਿਓ ਜੀ, ਇਹ ਬਾਅਦ ਚ ਕਰ ਲਿਓ।